ਲੈ ਮਿੱਤਰੋ, ਅੱਗ ਦੀ ਨਾਲ ਲੈ ਕੇ ਆਇਆ ਬਾਈ ਜੀ ਮਰੂਤੀ। ਕਿਸੇ ਵੀਰ ਨੇ ਮੇਲਾ ਲੁੱਟਣਾ ਦੁਬਾਰੇ ਤਾਂ ਬਾਈ ਜੀ ਲੁੱਟ ਸਕਦਾ। ਗੱਡੀ ਸਾਰੀ ਓਰੀਜਨਲ। ਬਹੁਤ ਵੀਰ ਕਹਿੰਦੇ ਸਾਨੂੰ ਬਾਈ ਜੀ ਓਰੀਜਨਲ ਗੱਡੀ ਚਾਹੀਦੀ ਆ। ਸਾਰੀ ਵੀਰੇ A to Z ਗੱਡੀ ਸਾਰੀ ਓਰੀਜਨਲ ਆ। ਤੇ ਵੀਰ ਬਣ ਕੇ ਸ਼ੇਅਰ ਕਰ ਦਿਓ, ਫੇਰ ਤੁਹਾਨੂੰ ਆਪਾਂ ਡਿਟੇਲ ਦਿੰਨੇ ਆਗੇ। ਪੰਜਾਬ ਨੰਬਰ ਦੀ ਇਸ ਟਾਈਮ ਮਰੂਤੀ ਖੜੀ ਆ 800। ਬਾਈ ਜੀ ਪਹਿਲਾਂ ਵਾਕ ਰਾਉਂਡ ਦਿਖਾ ਦੇ ਇੰਨੇ, ਤੁਸੀਂ ਕਰ ਦਿਓ ਬਾਈ ਸ਼ੇਅਰ। ਕਿਸੇ ਵੀਰ ਨੂੰ ਮਰੂਤੀ ਚਾਹੀਦੀ ਆ ਬਾਈ ਤਾਂ ਮੇਰਾ ਭਰਾ ਐਦੂ ਵਧੀਆ ਮਰੂਤੀ ਤੁਹਾਨੂੰ ਨਹੀਂ ਮਿਲ ਸਕਦੀ। ਸ਼ੇਅਰ ਕਰ ਦਿਓ ਦੱਬ ਕੇ, ਫਿਰ ਤੁਹਾਨੂੰ ਰੇਟ ਵੀ ਦੱਸਾਂਗੇ ਤੇ ਸਾਰੀ ਗੱਲਬਾਤ ਕਰਾਵਾਂਗੇ ਵੀਡੀਓ 'ਚ। ਤੇ ਕਿਸੇ ਵੀਰ ਲੈਣੀ ਹੋਵੇ, ਮੋਬਾਈਲ ਨੰਬਰ ਉੱਪਰ ਦਿੱਤਾ ਹੋਊਗਾ, ਗੱਲਬਾਤ ਕਰ ਲਿਓ ਤੁਸੀਂ। ਗੱਡੀ ਹੁਣ ਤੱਕ ਸਾਰੀ ਹੀ ਓਰੀਜਨਲ ਆ, ਕੋਈ ਕੰਮ ਖਰਚਾ ਨਹੀਂ, 1 ਰੁਪਿਆ ਬਾਈ ਜੀ ਲੱਗਣ ਵਾਲਾ ਹੈ ਨਹੀਂ ਉੱਤੇ। ਸ਼ੇਅਰ ਕਰ ਦਿਓ ਦੱਬ ਕੇ। ਸਭ ਪੱਖਿਓਂ ਬਾਈ ਜੀ ਓਕੇ ਆ, ਗਾਰੰਟੀ ਪੂਰੀ ਆ। ਚਲਾਵੇ ਚ ਮੈਂ ਕਿਹਾ ਵੀ ਵੱਡੀਆਂ ਵੱਡੀਆਂ ਗੱਡੀਆਂ ਨੂੰ ਮਾਤ ਪਾਉਂਦੀ ਹੈਗੀ, ਠੀਕ ਹੈ। ਖੁਦ ਚਲਾਈ ਹੋਈ ਹੈਗੀ ਬਾਈ ਜੀ, 110 ਤੇ ਚੱਲਦੀ ਹੈਗੀ, ਠੀਕ ਹੈ। ਉਦੋਂ ਉੱਪਰ ਤੁਹਾਡੀ ਮਰਜ਼ੀ ਹੈ ਜੇ ਚਲਾਉਣੀ ਆ, ਬੰਦਾ ਚਲਾਉਣ ਜਾਣਦਾ ਹੋਵੇ ਵਗ ਜੂਗੀ, ਪਰ ਆਪਣੀ ਹਿੰਮਤ 110 ਤੇ ਹੀ ਪਈ ਆ, ਉਦੋਂ ਉੱਪਰ ਆਪਾਂ ਤੋਂ ਚੜੀ ਹੈਗੀ, ਠੀਕ ਹੈ। ਬਾਕੀ ਚਾਲ ਚਲਾਵੇ ਦੀ ਵਧੀਆ ਹੈਗੀ। ਸ਼ੇਅਰ ਕਰ ਦਿਓ ਦੱਬ ਕੇ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਗੱਡੀ ਦੀ ਗੱਲਬਾਤ ਹਨਾ, ਸਾਰੀ ਦੱਸਾਂਗੇ। ਤੇ ਵੀਰ ਬਣ ਕੇ ਪਹਿਲਾਂ ਸ਼ੇਅਰ ਕਰ ਦਿਓ ਦੱਬ ਕੇ। ਤੇ ਬਾਈ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਤੇ ਆਪਣੀ ਪਹਿਲਾਂ 32,000 ਵਾਲੀ ਮਰੂਤੀ ਕਿਹੜੇ ਕਿਹੜੇ ਵੀਰ ਨੇ ਦੇਖੀ ਹੈਗੀ? ਬਹੁਤ ਵੀਰ ਕਹਿੰਦੇ ਸੀ ਬਾਈ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਦੇ ਦੇਣੋ। ਬਾਈ ਇਦਾਂ ਦੀ ਗੱਲ ਨਹੀਂ ਹੁੰਦੀ, ਆਪਾਂ ਸਭ ਤੋਂ ਜਿਹੜਾ ਕੋਈ ਵੀਰ ਲੈ ਕੇ ਜਾਊ ਉਹਦਾ ਮੋਬਾਈਲ ਨੰਬਰ ਆਪਣੇ ਕੋਲ ਹੁੰਦਾਗਾ, ਚਾਹੀਦੇ ਉਹਨੂੰ ਫੋਨ ਕਰਕੇ ਪੁੱਛ ਲਿਓ ਬਾਈ ਗੱਡੀ ਕਿੱਥੋਂ ਲੈ ਕੇ ਆਇਆਗਾ, ਜਾਂ ਉਹਦੇ ਐਫੀਡੈਵਿਟ ਦੇਖ ਲਿਆ ਕਰੋ, ਪਤਾ ਲੱਗ ਜੂ ਤੁਹਾਨੂੰ। ਆਪਣਾ ਕੋਈ ਕੰਮ ਵੀਰੇ ਫੇਕ ਨਹੀਂ ਹੁੰਦਾ ਹੈਗਾ, ਠੀਕ ਹੈ। ਬਾਕੀ ਇੱਕ ਦੋ ਫੇਕ ਪੇਜ ਹੈਗੇ ਨੇ, ਉਹਨਾਂ ਤੋਂ ਵੀਰੇ ਬਚ ਕੇ ਰਿਹਾ ਕਰੋ, ਠੀਕ ਹੈ। ਆਪਣੀ ਗੱਲਬਾਤ ਤੁਸੀਂ ਸਿੱਧੀ ਕਰ ਲਿਆ ਕਰੋ। ਆਪਣਾ ਆਹੀ ਇੱਕ ਪੇਜ ਹੈਗਾ ਸੁਖਤਨਾ ਪ੍ਰੋਡਕਸ਼ਨ, ਹੋਰ ਕੋਈ ਵੀਰੇ ਪੇਜ ਨਹੀਂ ਹੈਗਾ ਇਸ ਟਾਈਮ, ਇੱਕ 2.0 ਆ ਜੀ, ਠੀਕ ਹੈ ਜੀ। ਤੇ ਬਾਕੀ ਸ਼ੇਅਰ ਕਰ ਦਿਓ ਦੱਬ ਕੇ, ਗੱਡੀ ਬਾਰੇ ਜਾਣਕਾਰੀ ਦੇਵਾਂਗੇ, ਕੀ ਗੱਲਬਾਤ ਆ ਗੱਡੀ ਦੀ ਹਨਾ, ਕਿੱਥੋਂ ਕਿੱਥੋਂ ਓਰੀਜਨਲ ਆ ਹਨਾ। ਤੇ ਸ਼ੇਅਰ ਕਰ ਦਿਓ ਦੱਬ ਕੇ ਮੇਰਾ ਭਰਾ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਕਿੱਥੋਂ ਕਿੱਥੋਂ ਜੁੜੇ ਹੋਏ ਆ ਮੇਰਾ ਭਰਾ, ਉਹ ਜ਼ਰੂਰ ਕਰਿਓ। ਤੇ ਬਾਕੀ ਤੁਹਾਨੂੰ ਹੁਣ ਆਪਾਂ ਦਿਖਾਉਣੇ ਆਗੇ, ਗੱਡੀ ਦੀ ਗੱਲਬਾਤ ਕਰਾਉਣੇ ਆ। ਤੇ ਦੱਸੋ ਮੇਰਾ ਭਰਾ ਕਿੱਥੋਂ ਕਿੱਥੋਂ ਤੁਸੀਂ ਵੀਰ ਜੁੜ ਗਏ ਹਨਾ, ਠੀਕ ਹੈ, ਕਰੋ ਕਮੈਂਟ, ਫਿਰ ਤੁਹਾਨੂੰ ਦਿਖਾਉਣੇ ਆ ਗੱਡੀ ਬਾਰੇ, ਕਰਦੇ ਆ ਗੱਲਬਾਤ। ਨਿਰਮਲ ਸਿੰਘ ਕਹਿੰਦੇ ਨਾਈਸ, thank you ਵੀਰੇ, thank ਬਹੁਤ ਸ਼ੁਕਰੀਆ। ਸ਼ੇਅਰ ਕਰ ਦਿਓ ਦੱਬ ਕੇ, ਬਹੁਤ ਘੈਂਟ ਮਰੂਤੀ ਲੈ ਕੇ ਆ। 1 ਰੁਪਿਆ ਬਾਈ ਜੀ ਉੱਤੇ ਲੱਗਦਾ ਨਹੀਂ ਹੈ ਗੱਡੀ ਦੇ, ਜਿੰਨਾ ਕੰਮ ਖਰਚਾ ਹੋਣ ਵਾਲਾ ਸੀ ਆਪਾਂ ਪਹਿਲੀ ਨਿਬੇੜਤਾ ਦਾ, ਠੀਕ ਹੈ ਜੀ। ਤੁਸੀਂ ਬਸ ਕੁਛ ਨਹੀਂ ਕਰਨਾ, ਤੇਲ ਪਾਉਣਾ, ਐਵਰੇਜ ਬਹੁਤ ਵਧੀਆ ਇਹਦੀ, ਠੀਕ ਹੈ। ਸਾਥੋਂ ਸੰਗਰੂਰ ਬਾਈ ਜੀ 20 ਕਿਲੋਮੀਟਰ ਆਉਣ ਠੀਕ ਹੈ। 40 ਕਿਲੋਮੀਟਰ ਹੋ ਗਿਆ ਸੀ 500 ਦੇ ਤੇਲ ਨਾਲ ਬਾਈ ਜੀ, ਤਿੰਨ ਤਿੰਨ ਗੇੜੇ ਲਾਉਂਦੇ ਰਹੇ ਸੰਗਰੂਰ ਦੇ, ਠੀਕ ਹੈ। ਆਪਣਾ ਜਿਹੜਾ ਕੰਮ ਸੀ ਉਹ ਆਪਣਾ ਨਿਕਲੇ, ਜਿਹੜੇ ਕੰਮ ਕਰਕੇ ਆਪਾਂ ਲਈ ਸੀ, ਠੀਕ ਹੈ ਜੀ। ਥੋੜਾ ਹਸਪੀਟਲ 'ਚ ਕੰਮ ਸੀਗਾ, ਤਾਂ ਕਰਕੇ ਬਾਈ ਆਪਾਂ ਗੱਡੀ ਲਈ ਹੋਈ ਸੀਗੀ, ਠੀਕ ਹੈ। ਪਰਸਨਲ ਚਲਾਈ ਹੈ ਵੀਰੇ, ਮੈਂ ਖੁਦ ਚਲਾਉਂਦਾ ਰਿਹਾ ਹੈਗਾ, ਠੀਕ ਹੈ। ਆਪਣੇ ਕੋਲ ਇਹਦੇ ਮਤਲਬ ਐਫੀਡੈਵਿਟ ਤੇ ਚੱਲਦੀ ਸੀ ਆਪਣੇ ਕੋਲ, ਠੀਕ ਹੈ। ਪਰ ਹੁਣ ਆਇਆ ਵੀ ਆਪਾਂ ਨੂੰ ਲੋੜ ਨਹੀਂ ਹੈਗੀ, ਤਾਂ ਕਰਕੇ ਬਈ ਆਪਾਂ ਸੇਲ ਕਰ ਰਹੇ ਹੈਗੇ। ਤੇ ਵੀਰੇ ਇੱਕ ਵਾਰ ਦੁਬਾਰੇ ਬੈਕਗ੍ਰਾਉਂਡ ਦਿਖਾ ਦੇ। ਤੇ ਇਸ ਟਾਈਮ ਆਪਾਂ ਖੜੇ ਆਂਗੇ ਡਿਸਟ੍ਰਿਕਟ ਸੰਗਰੂਰ, Dhuri ਸ਼ਹਿਰ ਨੇੜੇ ਬਾਈ ਜੀ ਪਿੰਡ ਹੈਗਾ, ਠੀਕ ਹੈ। ਨੰਬਰ 769 34843। ਹੁਣ ਫੋਨ ਨਾ ਕਰਿਓ ਮੇਰਾ ਭਰਾ, ਥੋੜਾ ਟਾਈਮ ਰੁਕ ਕੇ ਫੋਨ ਕਰ ਲਿਓ, ਠੀਕ ਹੈ ਜੀ। ਤੇ ਬਾਈ ਕਰੀਏ ਸਟਾਰਟ ਫਿਰ ਆਪਾਂ ਨਾ। ਵੀਰੇ ਦੱਸੋ ਕਿੱਥੋਂ ਕਿੱਥੋਂ ਮੇਰਾ ਭਰਾ ਤੁਸੀਂ ਜੁੜੇ ਹੋਏ ਹੋਗੇ, ਫਿਰ ਤੁਹਾਨੂੰ ਗੱਡੀ ਦੀ ਗੱਲਬਾਤ ਦੱਸ ਦਿਆਂਗੇ ਕੀ ਗੱਲਬਾਤ ਆ। ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਹੈਗੀ ਆ ਗੱਡੀ PB number ਦੀ, ਠੀਕ ਹੈ ਜੀ। PB 31 ਤੇ ਨੰਬਰ ਸੋਹਣਾ ਹੈਗਾ 7887, ਠੀਕ ਹੈ। ਇਹ ਹੈਗੀ 2004 ਮਾਡਲ ਬਾਈ ਜੀ ਮਰੂਤੀ। ਇਹ ਬਾਈ ਦੂਜੇ ਨਾਮ ਆ। ਤੇ ਸ਼ੇਅਰ ਕਰ ਦਿਓ ਮੇਰਾ ਭਰਾ, ਕਿੱਥੋਂ ਕਿੱਥੋਂ ਜੁੜੇ ਆ ਬਾਈ, ਪ੍ਰਾਈਸ ਵੀ ਦੱਸਾਂਗੇ, ਸਾਰੀ ਗੱਲਬਾਤ ਦੱਸਾਂਗੇ। ਤੇ ਬਾਈ ਇਹ ਹੈਗੀ 01। ਤੇ ਬਾਈ ਖਾਸੀਅਤ ਗੱਡੀ ਦੀ ਪਤਾ ਕੀ ਹੈਗੀ ਬਾਈ, ਗੱਡੀ ਦੇ ਨਾ ਸਾਰੇ ਸ਼ੀਸ਼ੇ ਨਾਲ ਦੇ ਆ ਹੁਣ ਤੱਕ। ਆਹ ਦੇਖ ਲਓ 04 ਲਿਖਿਆ ਨਾ ਵੀ 4 ਮਾਡਲ ਆ ਬਾਈ ਜੀ, ਸਾਰੇ ਸ਼ੀਸ਼ਿਆਂ ਤੇ ਬਾਈ ਜੀ ਲਿਖਿਆ ਹੋਊਗਾ 0404, ਠੀਕ ਹੈ ਜੀ। ਮਤਲਬ ਗੱਡੀ ਸਾਰੀ ਓਰੀਜਨਲ ਆ, ਠੀਕ ਹੈ। ਕਿਤੋਂ ਐਕਸੀਡੈਂਟ ਦੀ ਫਿਰ ਗੱਲ ਖਤਮ ਹੀ ਹੋ ਗਈ, ਠੀਕ ਹੈ। ਰਹੀ ਗੱਲ ਰੰਗ ਪੇਂਟ ਦੀ, ਬਾਈ ਜੀ ਰੰਗ ਪੇਂਟ ਨਾਲ ਦਾਗਾ। ਕਿਸੇ ਵੀਰ ਨੇ ਰਬਿੰਗ ਪਾਲਿਸ਼ ਕਰਾਉਣੀ ਹੋਈ ਉਹ ਤੁਸੀਂ ਕਰਾ ਲਿਓ ਵੀਰੇ, ਠੀਕ ਹੈ। ਰਬਿੰਗ ਪਾਲਿਸ਼ ਕਰਾ ਚਮਕਾ ਮਾਰ ਲੱਗ ਜਾਂਦੀ ਆ, ਆਪਾਂ ਤਾਂ ਨਹੀਂ ਕਰਾਈ। ਬਹੁਤ ਵੀਰ ਵਿੱਚ ਕਮੈਂਟ ਕਰਨਗੇ ਬਾਈ ਇਹਦਾ ਪੇਂਟ ਆ ਲਿਸ਼ਕਾ ਲੱਗ ਜਾਂਦੀ, ਰਬਿੰਗ ਪਾਲਿਸ਼ ਕਰਾਉਣੇ ਹੈਗੇ, ਠੀਕ ਹੈ ਬਾਈ। ਤੇ ਬਾਈ ਤਾਂ ਕਰਕੇ ਆਪਾਂ ਰਬਿੰਗ ਪਾਲਿਸ਼ ਨਹੀਂ ਕਰਾਈ, ਫਿਰ ਬਹੁਤ ਵੀਰ ਕਹਿਣਗੇ ਬਾਈ ਇਹਦਾ ਪੇਂਟ ਆ, ਸਾਰੀ ਗੱਡੀ ਓਰੀਜਨਲ ਆ, ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ, ਠੀਕ ਹੈ। 4 ਮਾਡਲ ਆ, ਦੂਸਰੇ ਨਾਂ, ਸ਼ੇਅਰ ਕਰ ਦਿਓ। ਤੇ ਬਾਈ ਕਹਿੰਦਾ ਲੁਧਿਆਣੇ ਤੋਂ ਆਪਾਂ, ਤੇ ਫਿਰ ਤੁਹਾਨੂੰ ਆਪਾਂ ਵੀਰੇ ਰੇਟ ਵੀ ਦੱਸਾਂਗੇ ਇਹਦਾ ਕਿੰਨਾ ਰੇਟ ਹੈਗਾ, ਅੰਦਰੋਂ ਵੀ ਦਿਖਾਵਾਂਗੇ, ਠੀਕ ਹੈ। ਬਾਈ ਉੱਤੇ ਪੈਸੇ ਵੀ ਲੱਗੇ ਹੋਏ ਨੇ ਗੱਡੀ ਦੇ ਨਾ, ਠੀਕ ਹੈ। ਤੁਹਾਨੂੰ ਮੈਂ ਦੱਸੂ ਵੀ ਕਿੱਥੇ ਕਿੱਥੇ ਪੈਸੇ ਲੱਗੇ ਹੋਏ ਨੇ, ਸਾਰੀ ਗੱਲ ਦੱਸੂ। ਇਹ ਪਹਿਲਾਂ ਗੱਡੀ ਚੱਲਦੀ ਰਹੀ ਆ CNG ਤੇ ਬਾਈ, ਅਤੇ ਆਪਣੇ ਸੌਰੀ LPG ਤੇ, ਉਹ ਆਪਾਂ ਉਤਰਵਾ ਕੇ ਕਾਰਪੋਰੇਟਰ ਕੂਰਪੇਟਰ ਬਾਈ ਚੇਂਜ ਕਰਾਤਾ ਸੀਗਾ, ਠੀਕ ਹੈ ਜੀ। ਕਿਉਂ ਉਹਦੇ ਨਾਲ ਕੀ ਆਗਾ ਮਤਲਬ ਪ੍ਰੋਬਲਮ ਪੈ ਜਾਂਦੀ ਹੈਗੀ, ਠੀਕ ਹੈ। ਤਾਂ ਕਰਕੇ ਆਪਾਂ ਉਤਾਰ ਕੇ ਉਹ ਕਰਾਤਾ ਸੀਗਾ, ਠੀਕ ਹੈ। ਕਾਰਪੋਰੇਟਰ ਵੀ ਮਤਲਬ ਵਿੱਚ ਹੀ ਪਿਆ ਇਹਦੇ, ਠੀਕ ਹੈ। ਆ ਮਤਲਬ ਸੀਟ ਤੇ ਥੱਲੇ ਪਿਆ, ਤੁਹਾਨੂੰ ਦਿਖਾਉਣੇ ਹੈਗੇ। ਕਾਰਪੋਰੇਟਰ ਆਪਾਂ ਚੇਂਜ ਕਰਾਤਾ ਸੀਗਾ। ਹੁਣ ਐ ਚੱਲਦੇ ਆ ਬਾਈ ਪੂਰੀ ਗੱਡੀ ਦੇ ਸਾਰੇ ਤੇਲ ਤੂਲ ਸਾਰੇ ਫੁੱਲ ਨੇ ਬਾਈ। ਪਹਿਲਾਂ ਟਾਇਰ ਚੈੱਕ ਕਰਾ ਗੱਡੀ ਦੇ, ਬਾਈ ਟਾਇਰ ਚੈੱਕ ਕਰ ਲਓ ਤੁਸੀਂ ਗੱਡੀ ਦੇ, ਨਵਿਆਂ ਵਰਗੇ ਬਾਈ ਜੀ ਟਾਇਰ ਨੇਗੇ, ਠੀਕ ਹੈ। ਪਿਛਲੇ ਟਾਇਰ ਹਲਕੇ ਜਿਹੇ ਥੋੜੇ ਘੱਟ ਹੋਣਗੇ, ਠੀਕ ਹੈ। ਬਾਕੀ ਸਾਰੇ ਜਮਾ ਓਕੇ ਆ। ਪਿੱਛੋਂ ਵੀ ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਬਾਈ ਜੀ ਗੱਡੀ ਆ। ਇਸ ਟਾਈਮ ਡਿਸਟ੍ਰਿਕਟ ਸੰਗਰੂਰ, Dhuri ਸ਼ਹਿਰ ਵੀਰੇ। ਇਹ 4 ਮਾਡਲ ਦੂਜੇ ਦੀ, ਟਾਇਰ ਵਧੀਆ ਪਏ ਨੇ ਬਾਈ, ਠੀਕ ਹੈ। ਕਿਸੇ ਨੇ ਅਲਾਏ ਵੀਲ ਲਵਾਉਣੇ ਹੋ, ਅਲਾਏ ਵੀਲ ਲਵਾ ਲਿਓ, ਵੀਲ ਕੱਪ ਲਵਾਉਣੇ ਨੇ ਬਾਈ, ਵੀਲ ਕੱਪ ਲਵਾ ਲਿਓ, ਠੀਕ ਹੈ। ਚੱਲੀ ਵੀਰੇ ਹੁਣ ਤੱਕ 81,000 ਗੱਡੀ ਚੱਲੀ ਹੋਈ ਆ, 81,000 ਆ। ਜਿਵੇਂ ਤੁਸੀਂ ਮਰਜ਼ੀ ਚੈੱਕ ਕਰਾ ਲਿਓ ਯਾਰ, ਆਪਾਂ ਨੂੰ ਤਾਂ ਖੈਰ ਪਤਾ ਨਹੀਂਗਾ ਕਿੱਥੋਂ ਚੈੱਕ ਹੁੰਦੀ ਹੈਗੀ, ਤੁਸੀਂ ਚੈੱਕ ਕਰਾ ਲਿਓ, 81,000 ਚੱਲੀ ਹੋਈ ਆ। ਜੇ ਸੀਟ ਕਵਰ ਦੀ ਗੱਲ ਕਰਾਂ ਵੀਰੇ, 4500 ਦੇ ਸੀਟ ਕਵਰ ਪਏ ਹੋਏ ਨੇ ਇਹਦੇ, ਠੀਕ ਹੈ। ਮੈਟ ਮੂਟ ਬਈ ਸਾਰਾ ਕੁਝ ਰੱਖਿਆ। ਬਾਕੀ ਆਹ ਦੇਖ ਲਓ, ਜਿਹੜਾ ਇਹਦਾ ਆਹ ਮਿਊਜ਼ਿਕ ਹੈ ਨਾ, ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਿਆ ਬਾਈ, ਮਤਲਬ ਬੇਸ ਪੈਂਦੀ ਆ, ਧਮਕ ਵਧੀਆ, ਠੀਕ ਹੈ। ਜਿਹੜੇ ਸਪੀਕਰ ਲੱਗੇ ਹੋਏ ਨੇਗੇ ਇਹਦੇ, ਆਹ ਦਿਖਾਈ ਵੀਰੇ, ਹਾਲੇ ਤੱਕ ਕਿਸੇ ਬੰਦੇ ਨੇ ਇੱਥੇ ਵੀ ਉਹ ਨਹੀਂ ਕਰਾ ਹੈਗਾ, ਉਰੇ LED ਲੱਗਦੀ ਹੁੰਦੀ ਹੈਗੀ, ਆ ਬੰਦ ਪਈਆਂ ਨੇ ਹਾਲੇ ਤੱਕ ਡੱਬੀਆਂ ਦੀਆਂ, ਠੀਕ ਹੈ। ਗੱਡੀ ਹੁਣ ਤੱਕ ਓਰੀਜਨਲ ਆ, ਸੀਟ ਕਵਰ ਪਵਾਏ ਹੋਏ ਨੇ ਬਾਈ ਵੀਰ ਨੇ। ਤੇ ਪਿੱਛੇ ਦੇਖ ਲਓ, ਠੀਕ ਹੈ, ਮੈਟ ਮੂਟ ਰੱਖੇ ਹੋਏ ਨੇਗੇ। ਗੱਡੀ ਬਾਈ ਜੀ ਜੇ ਆਪਾਂ ਸੀਲਾਂ ਸੂਲਾਂ ਤੁਹਾਨੂੰ ਪੱਟ ਕੇ ਦਿਖਾਈਏ ਨਾ ਵੀ, ਸੀਲਾਂ ਵੀ ਨਾਲ ਦੀਆਂ ਹੋਣਗੀਆਂ, ਠੀਕ ਹੈ। ਆ ਗੱਡੀ ਚੈੱਕ ਕਰ ਲਓ ਤੁਸੀਂ, ਰੰਗ ਪੈਂਟ ਦੀ ਬਾਈ ਜ਼ਿੰਮੇਵਾਰੀ ਆ, ਨੌਨ ਐਕਸੀਡੈਂਟ ਦੀ ਜ਼ਿੰਮੇਵਾਰੀ ਹੈਗੀ, ਠੀਕ ਹੈ। ਆ ਸੀਲ ਦਿਖਾਈ ਵੀਰੇ, ਆ ਸੀਲਾਂ ਸੂਲਾਂ ਬਾਈ ਨਾਲ ਦੀਆਂ ਪਈਆਂ ਹੋਣਗੀਆਂ, ਪੱਟੀਆਂ ਨਹੀਂ। ਆਹ ਦੇ ਲਓ ਵੀਰੇ, ਆਹ ਸੀਲਾਂ ਸੂਲਾਂ ਨਾਲ ਦੀਆਂ ਪਈਆਂ ਨੇ ਬਾਈ। ਸ਼ੇਅਰ ਕਰ ਦਿਓ ਦੱਬ ਕੇ ਬਾਈ। ਇਹ ਰੇਟ ਦੀ ਗੱਲ ਕਰਾਂ ਨਾ ਵੀਰੇ, ਸਾਨੂੰ 45,000 ਕੋਈ ਬੰਦਾ ਦੇ ਰਿਹਾ ਸੀ, ਤੁਹਾਨੂੰ ਸਹੀ ਗੱਲ ਦੱਸਾਂ ਮੈਂ, ਠੀਕ ਹੈ। ਪਰ ਆਪਾਂ ਦਿੱਤੀ ਨੀ, ਆਪਾਂ ਕਹਿ ਰਹੇ ਵੀ 48,000 ਦੀ ਆਪਾਂ ਇਹ ਗੱਡੀ ਦੇਣੀ ਹੈਗੀ, ਠੀਕ ਹੈ। ਉਹ ਕਿਉਂ ਦੇਣੀ ਆ ਬਾਈ ਜੀ? ਰੰਗ ਪੇਂਟ ਨਾਲ ਦਾ ਪਿਆ ਗੱਡੀ ਦੇ, ਸੀਸੇ ਸਾਰੇ ਨਾਲ ਦੇ ਪਏ ਨੇਗੇ, ਟਾਇਰ ਵਧੀਆ ਪਏ ਨੇਗੇ, ਠੀਕ ਹੈ। ਸੀਟ ਕਵਰ ਪਵਾਏ ਹੋਏ ਨੇਗੇ, ਕਾਰਪੇਟਰ ਬਦਲਣ ਵਾਲਾ ਸੀ ਬਾਈ, ਉਹ ਵੀ ਬਦਲਤਾ, ਠੀਕ ਹੈ। ਤੇ ਸਰਵਿਸ ਦੀ ਗੱਲ ਕਰਾਂ ਵੀਰੇ, ਸਰਵਿਸ ਹੋਈ ਹੋਈ ਹੈਗੀ, ਬੰਦਾ ਚਲਾ ਲੇ, ਠੀਕ ਹੈ, ਤੁਹਾਨੂੰ ਪਤਾ ਲੱਗ ਜੂ ਬਈ ਗੱਡੀ ਕਿਵੇਂ ਚੱਲਦੀ ਆ। ਮੈਂ ਕਿਹਾ ਵੱਡੇ ਵੱਡੇ ਆਲਟੋ ਗੱਡੀਆਂ ਨੂੰ ਵੀਰੇ ਮਾਤ ਪਾਉਂਦੀ ਆ, ਇਹੀ ਜਿਹੀ ਚਲਾਈ ਇਹਦੀ ਗੱਡੀ ਦੀ, ਸਾਫ਼ ਚਲਾਈ ਹੈਗੀ। ਮੈਂ ਵੀਡੀਓ ਵੀ ਪਾਉਂਗਾ ਇਹ ਗੱਡੀ ਦੇ ਚਲਾਈ ਤੇ, ਠੀਕ ਹੈ, ਤੁਹਾਨੂੰ ਪਤਾ ਲੱਗ ਜੂ ਵੀਰੇ ਕਿੰਨੇ ਤੇ ਚੜ੍ਹਦੀ ਆ। ਉਦੋਂ ਬਾਅਦ ਤੁਸੀਂ ਚੜਾ ਸਕਦੇ ਹੋ ਜੇ ਮਤਲਬ ਵੱਧ ਚਲਾਉਣੀ ਹੋਵੇ, ਠੀਕ ਹੈ। ਆਪਾਂ 110 ਤੇ ਲਾਈ ਹੋਈ ਆ, ਉਹਦੀ ਵੀਡੀਓ ਵੀ ਮੈਂ ਬਣਾਈ ਹੋਈ ਹੈਗੀ, ਠੀਕ ਹੈ। ਐ ਵੀ ਮਤਲਬ ਜਮੀ ਬਈ ਕੰਮ ਦੀ ਨਹੀਂ ਹੈਗੀ। ਸ਼ੇਅਰ ਕਰ ਦਿਓ ਦੱਬ ਕੇ ਮੇਰਾ ਭਰਾ, ਕਿਸੇ ਵੀਰ ਨੇ ਇਹ ਲੈਣੀ ਆ, ਠੀਕ ਹੈ। 48,000 ਦੀ ਵੀਰੇ ਆਪਾਂ ਦੇ ਦਾਂਗੇ, ਠੀਕ ਹੈ। 45,000 ਆਪਾਂ ਦਿੰਦੇ ਸੀ, ਆਪਾਂ ਦਿੱਤੀ ਨਹੀਂ ਵੀਰੇ, ਠੀਕ ਹੈ ਜੀ, ਜਿਹੜੀ ਗੱਲ ਹੈਗੀ। ਤੇ ਬਾਕੀ ਗੱਡੀ ਸਾਰੀ ਵੀਰੇ ਓਰੀਜਨਲ ਆ, ਉਂਗਲੀ ਨਹੀਂ ਰਖਾਉਂਦੀ ਸੀ ਗੱਡੀ, ਇੰਨੀ ਘੈਂਟ ਗੱਡੀ ਹੈਗੀ। ਤੇ ਬਾਕੀ ਜੇ ਸਕ੍ਰੈਚ ਵਗੈਰਾ ਦੀ ਗੱਲ ਕਰਾਂ ਯਾਰ, ਥੋੜੇ ਬਹੁਤ ਸਕ੍ਰੈਚ ਹੋਣਗੇ, ਠੀਕ ਹੈ। ਇਹ ਆਪਾਂ ਓਰੀਜਨਲ ਕਰਕੇ ਕੁਝ ਵੀ ਨਹੀਂ ਕਰਾਇਆ ਹੋਇਆ ਇਹਦਾ, ਠੀਕ ਹੈ। ਬਾਕੀ ਅੰਦਰੋਂ ਤੁਸੀਂ ਦੇਖ ਲਈ, ਹਾਰਨ ਹੋਰ ਵੀ ਘੈਂਟ ਹੈਗਾ ਬਾਈ, ਚਾਬੀ ਦੇ ਸਟਾਰਟ ਕਰਕੇ ਦਿਖਾਈਏ, ਆ ਹਾਰਨ ਵੀ ਦੇਖ ਲਓ, ਠੀਕ ਹੈ। ਹੁਣ ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾਉਣਾ ਤੇ ਬੋਰਨਟ ਪੱਟ ਕੇ ਦਿਖਾਉਂ ਗੱਡੀ ਦਾ ਨਾ, ਤੁਹਾਨੂੰ ਮੈਂ ਦਿਖਾਉਣਾ ਸਟਾਰਟ ਕਰਕੇ ਗੱਡੀ ਦੇ ਸਾਊਂਡ ਕਹੇ ਜਾ। ਲੈ ਬਾਈ, ਇਸ ਟਾਈਮ ਗੱਡੀ ਬਾਈ ਸਟਾਰਟ ਆ, ਠੀਕ ਹੈ। ਆ ਸਾਊਂਡ ਚੈੱਕ ਕਰ ਲਓ, ਬਾਕੀ ਤੁਹਾਨੂੰ ਮੈਂ ਇੰਜਨ ਖੋਲ ਕੇ ਇਹਦਾ ਬੋਰਨਟ ਪੱਟ ਕੇ ਦਿਖਾਉਣਾ ਗੱਡੀ ਦਾ, ਠੀਕ ਹੈ।
ਇਹ ਬਈ ਆਪਾਂ ਇਹਦੇ ਕੁਝ ਨਹੀਂ ਕੀਤਾ ਹਲੇ, ਕੱਲੀ ਧੋਤੀ ਧੋਤੀ ਆ ਗੱਡੀ ਆਪਾਂ। ਲੈ ਬਾਈ, ਸਾਊਂਡ ਚੈੱਕ ਕਰ ਲਓ ਬਾਈ ਗੱਡੀ ਦਾ, ਜਮਾਂ ਹੀ ਬਾਈ ਸਾਇਲੈਂਟ ਆ ਯਾਰ ਜਮੀ। ਗੋਡੇ ਗੁੱਡੇ ਵਧੀਆ ਪਏ ਨੇ ਆ, ਬੋਰਨਟ ਬੂਰਨਟ ਸਭ ਕੁਝ ਨਾਲ ਦਾ ਬਾਈ, ਕਿਤੋਂ ਕੁਝ ਵੀ ਨਹੀਂ ਹੋਇਆ ਹੋਇਆ ਗੱਡੀ ਨੂੰ, ਠੀਕ ਹੈ ਜੀ। ਬੈਟਰੀ ਵਧੀਆ ਪਈ ਆ, ਐਂ ਵੀ ਸਰਦੀਆਂ ਦੇ ਵਿੱਚ ਥੋੜੀ ਜੀ ਮਤਲਬ ਗਰਮ ਹੋਣੀ ਜ਼ਰੂਰੀ ਆ ਜਿਹੜੀ ਗੱਡੀ ਆ, ਠੀਕ ਹੈ। ਸਵੇਰੇ ਉੱਠੋ, ਇਹਦੀ ਕਲੱਚ ਦੱਬ ਕੇ, ਹਾਂ ਸੌਰੀ, ਫਿਰ ਐਕਸੀਲੇਟਰ ਦੱਬ ਕੇ ਸੈਲਫ ਮਾਰ ਦਿਓ, ਸਟਾਰਟ ਆ, ਹਲਕੀ ਰੇਸ ਰੱਖੋ, ਗਰਮ ਹੋ ਜੂ। ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਸੈਲਫ ਮਾਰ ਦਿਓ, ਜਮੀ ਦੋਬਾ ਨੀ ਦਿੰਦੀ ਬਾਈ। ਘੱਟੋ ਘੱਟ ਬਾਈ ਆਪਾਂ ਨੂੰ 10-15 ਦਿਨ ਹੋ ਗਏ ਚਲਾਉਂਦਿਆਂ ਨੂੰ, ਐ ਪੂਰੀ ਬਾਈ ਉੱਡਦੀ ਆ ਬਾਈ, ਉੱਤੇ ਲੱਗਦਾ ਨਹੀਂ। ਇੰਜਣ ਦੀ, ਗੇਅਰ ਦੀ ਆਪਣੀ ਜ਼ਿੰਮੇਵਾਰੀ ਆ, ਠੀਕ ਹੈ ਜੀ। ਟਾਇਰ ਵਧੀਆ ਪਏ ਨੇ, ਸਸਪੈਂਸ਼ਨ ਦਾ ਬਾਈ ਜੀ 1 ਰੁਪਿਆ ਨਹੀਂ ਲੱਗਣ ਵਾਲਾ ਹੈਗਾ, ਠੀਕ ਹੈ। ਜੇ ਤੇਲ ਦੀ ਗੱਲ ਕਰਾਂ, ਜਿਹੜਾ ਇੰਜਨ ਤੇਲ ਆ, ਇਹਦਾ ਸਟੀਅਰਿੰਗ ਆ, ਜਾਂ ਆਪਣਾ ਬ੍ਰੇਕ ਆਇਲ ਆ, ਸਾਰਾ ਕੁਝ ਪੂਰਾ ਗਾ। ਹਾਲੇ ਤੱਕ ਆਹ ਦੇਖੋ, ਆਹ ਚੀਜ਼ਾਂ ਓਰੀਜਨਲ ਨੇ, ਇਹਦੇ ਵਿੱਚੋਂ ਪਾਣੀ ਵੀ ਨਿਕਲਦਾ ਗਾ, ਠੀਕ ਹੈ। ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਪਾਣੀ ਨਿਕਲਦਾ ਇਹਦੋਂ, ਠੀਕ ਹੈ। ਤੇ ਆਹ ਚੈੱਕ ਕਰਾਈ ਬਈ, ਆਹ ਦੇ, ਆਹ ਦੇਖ, ਐ ਦੇਖ ਲਓ ਆਹ ਮਤਲਬ ਯਾਰ ਬਈ ਜਿਹਨੇ ਵੀ ਪਹਿਲਾਂ ਰੱਖੀ ਹੋਈ ਆ ਨਾ ਬਈ, ਇਹ ਸ਼ੌਂਕ ਰੱਖੀ ਹੋਈ ਆ ਯਾਰ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਠੀਕ ਹੈ। ਬਾਕੀ ਐ ਆ ਵੀ ਜਿਹੜਾ ਕੋਈ ਵੀਰ ਲੈ ਕੇ ਜਾਊ ਤਾਂ ਵਧੀਆ ਵਧੀਆ ਰੱਖਿਓ, ਗੱਡੀ ਸੋਹਣੀ ਹੈਗੀ, ਤੁਹਾਨੂੰ ਕੰਮ ਦੇਣ ਵਾਲੀ ਆ ਘਰੇ। ਅਸੀਂ ਬਈ ਇਹਦੇ ਤੇ ਗੁਰਦਾਸਪੁਰ, ਅੰਮ੍ਰਿਤਸਰ, ਬਹੁਤ ਦੂਰ ਦੂਰ ਤੱਕ ਜਾਏ, ਸਾਨੂੰ ਕਿਸੇ ਨੇ ਰੋਕਿਆ ਸਰਕਾਰੀ ਨੰਬਰ ਪਲੇਟਾਂ ਕਰਕੇ, ਠੀਕ ਹੈ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਕੋਈ ਹੱਥ ਪਾਉਣ ਵਾਲੇ ਵੀ ਹੈ ਨਹੀਂਗਾ, ਪਾਸਿੰਗ ਨਹੀਂ ਹੈਗੀ ਗੱਡੀ ਦੀ। ਜੇ ਪਾਸਿੰਗ ਪੂਸਿੰਗ ਦੀ ਵੀਰੇ ਗੱਲ ਕਰਦੇ ਹੋ ਜਾਂਦੀ ਹੁੰਦੀ ਹੈਗੀ, ਠੀਕ ਹੈ। ਜੇ ਐਵੇਂ ਪਾਸਿੰਗ ਅਸੀਂ ਕਰਾ ਕੇ ਦੇਵਾਂਗੇ ਫਿਰ ਤਾਂ ਵੀਰੇ 75 80 ਦੇ ਲਾਗੇ ਜਾਊ ਹਨਾ ਗੱਡੀ, ਠੀਕ ਹੈ, ਉਹਦਾ ਕੀ ਫਾਇਦਾ ਹੈਗਾ, ਠੀਕ ਹੈ। ਆਹ ਰੇਟ ਬਹੁਤ ਵਧੀਆ ਹੈਗਾ, ਚੱਕ ਲਓ ਮੇਰਾ ਭਰਾ, ਠੀਕ ਹੈ। ਪਾਸਿੰਗ ਤੁਸੀਂ ਕਰਾ ਲਿਓ, 5500 ਰੁਪਏ ਮੈਨੂੰ ਲੱਗਦਾ ਪਾਸਿੰਗ ਤੇ ਲੱਗਦਾ, 6000। ਤੇ ਬਾਈ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋਏ ਆ ਮੇਰਾ ਭਰਾ, ਉਹ ਦੱਸ ਦਿਓ। ਤੇ ਗੱਡੀ ਦਾ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਵੀਰੇ 45,000 ਤੇ ਲੱਗ ਗਿਆ, 45,000 ਦੇ ਗੱਡੀ ਦੇਣੀ ਹੈਗੀ, ਠੀਕ ਹੈ ਜੀ। ਤੇ ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਆ। ਕਿੰਨੀ ਚੱਲੀ ਆ ਬਾਈ? 81,000 ਚੱਲੀ ਹੋਈ ਆ, 82,000 ਚੱਲੀ ਹੋਈ ਹੈਗੀ, ਠੀਕ ਹੈ। ਤੇ ਬਾਈ ਕਹਿੰਦਾ ਸੁੱਖ ਤੇਰਾ ਪ੍ਰੋਡਕਸ਼ਨ ਸਟਾਰ ਭੇਜਣ ਤੇ ਪੈਸੇ ਲੱਗਦੇ? ਹਾਂਜੀ ਹਾਂਜੀ ਵੀਰੇ, ਪੈਸੇ ਲੱਗਦੇ ਆ ਸਟਾਰ ਭੇਜਣ ਤੇ, ਮਤਲਬ ਜੇ ਤੁਹਾਨੂੰ ਆਪਣਾ ਕੰਮ ਵਧੀਆ ਲੱਗਦਾ ਹੈਗਾ, ਠੀਕ ਹੈ, ਹੌਸਲਾ ਅਫਜ਼ਾਈ ਤੌਰ ਤੇ ਉਹ ਹੋ ਜਾਂਦਾ ਹੁੰਦਾ, ਠੀਕ ਹੈ। ਬਾਕੀ ਆਪਾਂ ਨੂੰ ਜ਼ਰੂਰਤ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਆਹ ਗੱਡੀ ਤੁਹਾਨੂੰ ਕਿਵੇਂ ਲੱਗੀ? 4 ਮਾਡਲ ਹੈਗੀ, ਪਾਸਿੰਗ ਨਹੀਂ ਹੈਗੀ, ਪਾਸਿੰਗ ਕਰਾਉਣੀ ਆ 5,000 ਦਾ ਖਰਚਾ ਹੁੰਦਾ, ਹੋ ਜੂਗੀ। ਦੂਜੇ ਨਾਲ ਆਪਣੇ ਜਦੋਂ ਤੋਂ ਮਤਲਬ ਓਨਰ ਤੋਂ ਲਿਆਂਦੀ ਹੋਈ ਆ, ਓਨਰ ਦਾ ਵੀ ਐਫੀਡੈਵਿਟ ਪਿਆ ਗਾਹਾਂ, ਜਿੰਨਿਆਂ ਕੋਲ ਇਹ ਮਤਲਬ ਐਫੀਡੈਵਿਟ ਤੇ ਗਈ ਆ ਇੱਕ ਦੋ ਲਵੇ, ਠੀਕ ਹੈ, ਉਹਨਾਂ ਦੇ ਵੀ ਐਫੀਡੈਵਿਟ ਵੀਰੇ ਨਾਲ ਪਏ ਨੇਗੇ, ਆਪਣਾ ਵੀ ਪਿਆ, ਠੀਕ ਹੈ, ਉਹ ਤੁਹਾਨੂੰ ਜੂਗਾ, ਠੀਕ ਹੈ। ਤੇ ਇਹ ਚੀਜ਼ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨੂੰ ਦੱਬ ਕੇ ਦੇਖ ਲਿਓ ਬਾਈ, ਬੰਦਾ ਚਲਾਉਣ ਵਾਲਾ ਚਾਹੀਦਾਗਾ ਬਈ। 120 ਤੇ ਆਰਾਮ ਨਾਲ ਜਾਊ, 110 ਤੇ ਬਈ ਆਪਾਂ ਚਲਾਈ ਹੋਈ ਆ, ਉਦੋਂ ਉੱਪਰ ਆਪਣੀ ਹਿੰਮਤ ਨਹੀਂ ਪਈ। ਮੂਹਰੇ ਆ ਗਈ ਸੀ ਟਰਾਲੀ, ਠੀਕ ਹੈ, ਨਹੀਂ ਤਾਂ ਵਿੱਚ ਦੀ ਲੰਘ ਜਾਣੀ ਸੀ। ਪਰ ਐ ਆ ਯਾਰ, ਸੋਹਣੀ ਜਗ੍ਹਾ ਨਿਕਲ ਜਾਂਦੀ ਹੈਗੀ, ਸੋਹਣੀ ਆ। ਤੇ ਬਾਈ ਅੰਦਰੋਂ ਦੇਖ ਲਓ ਯਾਰ, ਅੰਦਰੋਂ ਬਾਹਲੀ ਸੋਹਣੀ ਗੱਡੀ ਹੈਗੀ। ਆਪਾਂ ਇਹ ਨਹੀਂ ਕਹਿੰਦੇ ਚੀਜ਼ ਆਪਾਂ ਸਿਫਤ ਕਰਾਂਗੇ, ਪਰ ਜਿਹੜਾ ਵੀ ਨਾਲ ਦੀ ਸੀਟ ਤੇ ਬੈਠੂਗਾ ਜਾਂ ਚਲਾਊਗਾ, ਉਹ ਆਪਣੇ ਆਪ ਕਹੂਗਾ ਵੀਰੇ 1 ਰੁਪਈਏ ਦਾ, 1 ਰੁਪਈਆ ਵੀਰੇ ਉੱਤੇ ਲੱਗਣ ਵਾਲਾ ਹੈ ਨਹੀਂ ਗੱਡੀ ਦੇ। ਸੀਟ ਕਵਰਾਂ ਤੋਂ ਲੈ ਕੇ, ਠੀਕ ਹੈ, ਇੰਜਨ ਗੇਅਰ ਦਾ, ਆਇਲ ਦਾ, ਸਾਰਾ ਕੁਝ ਵੀਰੇ ਜਮਾ ਓਕੇ ਆ। ਤੇ ਬਾਕੀ ਹੱਥ ਨਾਲ ਸ਼ੀਸ਼ੇ ਚੜ੍ਹਦੇ ਨੇਗੇ, ਠੀਕ ਹੈ, ਉਹਦਾ ਤੁਹਾਨੂੰ ਪਤਾ ਹੁੰਦਾ ਮਰੂਤੀ ਚੜ੍ਹਦੇ ਹੁੰਦੇ ਨੇਗੇ। ਬਾਕੀ ਵੀਰੇ ਇਹਦਾ ਕਾਰਪੇਟਰ ਚੇਂਜ ਕਰਨ ਵਾਲਾ ਸੀਗਾ, ਕਿਉਂ ਹੈਗੀ ਸੀ LPG ਤੇ, ਠੀਕ ਹੈ। ਮੈਂ ਤੁਹਾਨੂੰ ਦਿਖਾ ਵੀ ਦੂੰਗਾ, ਵਿੱਚ ਹੀ ਪਿਆ ਹੈਗਾ। ਉਹ ਕੀ ਸੀਗਾ, ਮਤਲਬ LPG ਦਾ ਆਪਣੇ ਕੋਲ ਸਾਧਨ ਹੈ ਨਹੀਂ ਸੀ ਕੋਈ, ਉਹ ਲਹਾਉਣੀ ਪੈ ਗਈ ਸਾਨੂੰ, ਠੀਕ ਹੈ। ਆਹ ਦੇਖ ਲਓ, ਆਹ ਵਿੱਚ ਪਿਆ ਹੈਗਾ, ਆਪਾਂ ਇਹ ਬਦਲਤਾ ਸੀ, ਕਿਉਂ ਇਹਦੇ ਪੈਟਰੋਲ ਦੇ ਸੁਰਾਖ ਬੰਦ ਕਰਤੇ ਸੀਗੇ, ਠੀਕ ਹੈ, ਤੇਲ ਨਹੀਂ ਆਉਂਦਾ ਸੀਗਾ। ਇਹ ਬਾਈ ਬਦਲਤਾ ਸੀਗਾ ਤੇ ਮਤਲਬ ਆਪਾਂ ਇਹ ਨਵਾਂ ਪਵਾਤਾ ਸੀਗਾ, ਠੀਕ ਹੈ। ਐ ਵੀ ਹੁਣ ਜਿੱਥੇ ਤੁਸੀਂ ਮਰਜ਼ੀ ਵੀਰੇ ਦੱਬ ਲਿਓ। ਨੰਬਰ 9876934843, 45,000 ਲੱਗ ਗਿਆ ਵੀਰੇ। ਪੱਤੀ ਨਹੀਂ ਦਿਖਾ, ਠੀਕ ਹੈ, ਤੁਹਾਨੂੰ ਡਿੱਗੀ ਵੀ ਦਿਖਾਣਾ, ਸਟਿੱਪਣੀ ਦਿਖਾਉਣਾ ਤੁਹਾਨੂੰ ਮੈਂ ਮੇਨ ਗੱਲ, ਠੀਕ ਹੈ। ਗੱਡੀ ਦੀ ਬਾਈ ਸਟਿੱਪਣੀ ਨਾਲ ਦੀ ਆ, ਤੁਸੀਂ ਹੋਰ ਦੇਖੋ ਯਾਰ, 81,000 ਚੱਲੀ ਹੋਈ ਆ। ਸਟਿੱਪਣੀ ਯਾਰ ਇੱਕ ਦੋ ਵਾਰ ਮੈਨੂੰ ਲੱਗੀ ਹੋਈ ਆ, ਉਹ ਇਹਦਾ ਜਿਹੜਾ ਹੁੰਦਾਗਾ ਪਾਨਾ ਜੈਕ ਉਹ ਪਿਆਗਾ, ਠੀਕ ਹੈ। ਸਟਿੱਪਣੀ ਬਾਈ ਜੀ ਇੱਕ ਦੋ ਵਾਰ ਲੱਗੀ ਹੋਈ ਹੈਗੀ। ਆਹ ਸਟਿੱਪਣੀ ਆ ਬਾਈ ਨਾਲ ਦੀ, ਨਾਲ ਦੀ ਬਾਈ ਸਟਿੱਪਣੀ ਪਈ ਆ ਇਹਦੇ ਥੱਲੋਂ ਵੀ, ਮਤਲਬ ਯਾਰ ਕਿਤੋਂ ਜਰ ਜੁਰ ਵੀ ਨਹੀਂ ਲੱਗੀ ਹੋਈ ਹੈਗੀ। ਐਵੇਂ ਤੁਹਾਨੂੰ ਕਹਿੰਦਾ ਦਿਖਾ ਦੇ ਵੀਰੇ ਯਾਰ ਬੋਰਨਟ ਦੀਆਂ ਨਾ ਸੀਲਾਂ ਸੂਲਾਂ ਸਾਰੀਆਂ ਆਹ ਦੀਆਂ ਡਿੱਗੀ ਦੀਆਂ, ਤਾਂ ਕਰਕੇ ਬਾਈ ਜੀ 48,000 ਦੀ ਦੇਣੀ ਆਪਾਂ, ਠੀਕ ਹੈ। ਆਪਣੀ ਚਲਾਈ ਹੋਈ ਆ, ਆਪਣਾ ਕੋਈ ਮਤਲਬ ਗੱਡਾ ਨਹੀਂ ਖੜਾ ਹੈਗਾ ਵੀ ਹਾਂ ਵੇਚਣੀ ਆ ਲਾਜ਼ਮੀ, ਠੀਕ ਹੈ। ਪਰ ਐਂ ਆ ਵੀ ਕਿਸੇ ਵੀਰ ਆਪਣਾ ਡੰਗ ਲੈ ਗਿਆ ਯਾਰ, ਕਿਸੇ ਵੀਰ ਦਾ ਹੋਰ ਡੰਗ ਲੈ ਜੇ, ਆਪਾਂ ਤਾਂ ਹੀ ਕਹਿੰਦੇ ਹੈਗੇ, ਠੀਕ ਹੈ। ਨੰਬਰ 9876934843 ਵੀਰੇ ਇਹ ਨੰਬਰ ਹੈਗਾ। ਗੱਡੀ ਦੇ ਸਾਰੇ ਹਿੱਸੇ ਨਾਲ ਦੇ, ਜਿਹੜੇ ਵੀਰ ਨਵੇਂ ਆਏ ਨੇ ਉਹ ਨੋਟ ਕਰ ਲੈਣ। 4 ਮਾਡਲ ਆ ਇਹ ਤੇ PB number ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਨੰਬਰ ਸੋਹਣਾ 7887, ਦੂਜੇ ਨਾਂ ਦੀ ਗੱਡੀ ਆ, ਠੀਕ ਹੈ। ਇਹ ਆਪਾਂ 48,000 ਦੀ ਤਾਂ ਦੇਣੀ ਆ ਕਿਉਂਕਿ ਗੱਡੀ ਦੇ ਸਾਰੇ ਸ਼ੀਸ਼ੇ ਬਾਈ ਜੀ ਨਾਲ ਦੇ ਨੇ, ਗੱਡੀ ਦੇ ਨਾਲ ਦੇ ਸ਼ੀਸ਼ੇ ਨੇ ਸਾਰੇ। ਦੁਬਾਰੇ ਦਿਖਾ ਦੇ ਵੀਰੇ ਜਿਹੜੇ ਵੀਰ ਨਵੇਂ ਆਏ ਨੇਗੇ, ਠੀਕ ਹੈ। ਗੱਡੀ ਦੇ ਬਾਈ ਜੀ ਸਾਰੇ ਨਾਲ, ਠੀਕ ਹੈ, ਰੰਗ ਪੇਂਟ ਨਾਲ ਦਾ ਵੀਰੇ, ਨੌਨ ਐਕਸੀਡੈਂਟ ਦੀ ਮੇਰੀ ਗਾਰੰਟੀ ਆ, ਠੀਕ ਹੈ। ਟਾਇਰ ਬਾਈ ਟਾਇਰ ਬਹੁਤ ਸੋਹਣੇ ਪਏ ਨੇਗੇ, ਗੱਡੀ ਦੇ ਵਿੱਚ ਸੀਟ ਕਵਰ ਪਵਾਏ ਹੋਏ ਨੇਗੇ, ਗੱਡੀ ਦਾ ਕਾਰਪੇਟਰ ਚੇਂਜ ਕਰਾਤਾ, ਗੱਡੀ ਦੀ ਸਰਵਿਸ ਕਰਾਤੀ, ਠੀਕ ਹੈ। ਰੁਪਈਆ ਵੀਰੇ ਉੱਤੇ ਲੱਗਣ ਵਾਲਾ ਹੈ ਨਹੀਂ, ਤੁਸੀਂ ਆਓ ਗੱਡੀ ਲੈ ਕੇ ਜਾਓ, ਤੇਲ ਪਵਾਓ, ਚਲਾਓ ਮੇਰਾ ਭਰਾ, ਜਿੱਥੇ ਤੱਕ ਮਰਜ਼ੀ ਚਲਾਓ। ਮੈਂ ਕਿਹਾ ਵੀ ਯਾਰ ਜਮੀ ਡੋਬਾ ਨਹੀਂ ਦੇਣ ਵਾਲੀ ਹੈਗੀ ਗੱਡੀ, ਇੰਨੀ ਸੋਹਣੀ ਹੈਗੀ। ਹੁਣ ਵਿੱਚ ਵੀਰ ਕਹਿਣਗੇ ਵੀਰੇ ਆਪਦੀ ਚੀਜ਼ ਨੂੰ ਸਿਫਤ ਕਰੀ ਜਾਂਦੇ ਆ ਬਈ ਤੁਸੀਂ ਵੀ ਆਓਗੇ ਨਾ ਇੱਕੋ ਗੱਲ ਕਹੋਗੇ ਬਈ 1 ਰੁਪਈਏ ਦਾ ਨੁਕਸ ਨਹੀਂ ਹੈ ਗੱਡੀ 'ਚ, ਠੀਕ ਹੈ। ਉਹ ਤੁਹਾਡੀ ਖੁਸ਼ੀ ਆ ਵੀ ਚਾਹੀ ਯਾਰ ਇਹ 'ਚ ਲਾਈ ਵੀਲ ਪਾਉਣੇ ਨੇ, ਕੁਛ ਪਾਉਣੇ ਨੇ, ਸਾਡਾ ਟਾਈਮ ਨਹੀਂ ਲੱਗਿਆ ਵੀ ਅਸੀਂ ਨਹੀਂ ਇਹਦੇ ਵੀਲ ਕੱਪ ਪਵਾ ਦਿੰਦੇ, ਠੀਕ ਹੈ। ਆਪਣੇ ਕੋਲ ਇੰਨਾ ਟਾਈਮ ਹੈ ਨਹੀਂਗਾ, ਠੀਕ ਹੈ, ਵੀ ਇਹਦੇ ਉੱਤੇ ਬਈ ਹੋਰ ਆਪਾਂ ਪੈਸੇ ਲਾ ਦਈਏ, ਠੀਕ ਹੈ ਜੀ।
ਤੇ ਬਾਕੀ ਵੀਰੇ ਘੈਂਟ ਗੱਡੀ ਆ, ਸ਼ੇਅਰ ਕਰ ਦਿਓ ਦੱਬ ਕੇ ਕਿਸੇ ਵੀਰ ਨੇ ਲੈਣੀ ਹੋਵੇ। ਤੇ ਬਾਈ ਕਿੱਥੋਂ ਕਿੱਥੋਂ ਮੇਰਾ ਭਰਾ ਜੁੜੇ ਹੋਏ ਹੋਗੇ ਇਹ ਜ਼ਰੂਰ ਦੱਸਿਓ। ਚੱਲੀ 81,000 ਹੋਈ ਆ ਵੀਰੇ ਹੁਣ ਤੱਕ, 82,000 ਜੈਨੂਅਨ ਚੱਲੀ ਹੋਈ ਹੈਗੀ, ਠੀਕ ਹੈ। ਇਹਦੇ ਫੂਟ ਰੈਸਟ ਤੋਂ ਤੁਹਾਨੂੰ ਪਤਾ ਲੱਗ ਜੂ ਵੀ ਗੱਡੀ ਕਿੰਨੀ ਚੱਲੀ ਹੋਈ ਆ। ਵੀਰੇ ਫੂਟ ਰੈਸਟ ਦਿਖਾਈ, ਠੀਕ ਹੈ। ਐਕਸੀਲੇਟਰ ਬ੍ਰੇਕਾਂ ਤੋਂ ਵੀਰੇ ਪਤਾ ਲੱਗ ਗਿਆ ਹੁੰਦਾ ਵੀ ਗੱਡੀ ਕਿੰਨੀ ਚੱਲੀ ਹੋਈ ਆ। ਜਾਂ ਤਾਂ ਹੁੰਦੇ ਆ ਜਮਾਂ ਨਵੇਂ, ਠੀਕ ਹੈ, ਜਾਂ ਹੁੰਦਾ ਜਮੀ ਕਸੇ ਹੋਏ, ਠੀਕ ਹੈ ਬਾਈ। ਫਰਸ਼ ਫੁਰਸ਼ ਗੱਡੀ ਦਾ ਵਧੀਆ ਪੀਆ, ਜਿਹੜਾ ਥੱਲੇ ਉਹ ਹੁੰਦਾ ਤੇ ਕੀ ਕਹਿੰਦੇ ਮੈਟਿੰਗ ਮੂਟਿੰਗ ਰਖਾਈ ਹੋਈ ਆ ਬਾਈ, ਹਨਾ, ਠੀਕ ਹੈ, ਸੋਹਣੀ ਪਈ ਹੈਗੀ। ਤੇ ਬਾਈ ਜਰਦਾ ਕੋਤੋਂ ਕੁਛ ਨਹੀਂ ਹੈਗਾ ਵੀਰੇ, ਜੇ ਥੱਲੇ ਦਿਖਾ ਸਕਦਾ ਮਾੜਾ ਦਿਖਾ ਦੇ ਟਾਇਰਾਂ ਦੇ ਉੱਤੋਂ ਬਾਈ। ਨੰਬਰ ਵੀਰੇ 9876934847। ਵੀਰ ਆਪਾਂ ਇਹ ਗੱਡੀ ਲੈਣੀ ਆ, ਨੰਬਰ ਦਿਓ 9876934847, ਫਿਰੋਜ਼ਪੁਰ ਤੋਂ ਬਾਈ ਕਹਿੰਦੇ ਵੀਰੇ thank you. ਕਿੰਨਾ ਵੀਰੇ? 45,000 ਲੱਗ ਗਿਆ, ਆਪਾਂ 48,000 ਦੀ ਦੇਣੀ ਆ, ਕਿਉਂਕਿ ਬਾਈ ਜੀ ਗੱਡੀ ਦੇ ਸਾਰੇ ਸ਼ੀਸ਼ੇ ਬਾਈ ਨਾਲ ਦੇ ਆਗੇ, ਠੀਕ ਹੈ, ਓਰੀਜਨਲ ਚੱਲੀ ਹੋਈ ਆ, ਕੋਈ ਰੁਪਈਏ ਦਾ ਖਰਚਾ ਨਹੀਂ ਵੀਰੇ। ਆ ਕੇ ਮੇਰੇ ਬਰਾਬਰ ਪੈ ਜਾਣਾ, ਜੇ ਮੈਂ 110 ਤੇ ਨਾ ਲਾਤੀ ਤੁਸੀਂ ਮੈਨੂੰ ਕਹਦੇ ਉੱਪਰ ਤੁਸੀਂ ਚਲਾਉਣੀ ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਉੱਥੇ ਟਰਾਲੀ ਆ ਗਈ ਸੀ ਨਹੀਂ ਉੱਪਰ ਵੀ ਜਾਣੀ, ਸਾਡੀ ਵੀਡੀਓ ਵੀ ਬਣਾਈ ਹੋਈ ਆ, ਵੀਡੀਓ ਵੀ ਪਾਵਾਂਗੇ। ਰੰਗ ਪੇਂਟ ਦੀ ਨਾਲ ਦਾ ਰੰਗ ਪੇਂਟ ਪਿਆ, ਕਿਸੇ ਨੇ ਰਬਿੰਗ ਪਾਲਿਸ਼ ਕਰਾਉਣੀ ਆ, ਰਬਿੰਗ ਪਾਲਿਸ਼ ਕਰਾ ਲਿਓ ਵੀਰੇ, ਠੀਕ ਹੈ। 1000 1500 ਦਾ ਰਬਿੰਗ ਪਾਲਿਸ਼ ਦਾ ਖਰਚਾ ਆਊਗਾ। ਉਹ ਆਪਾਂ ਤਾਂ ਨਹੀਂ ਵੀਰੇ ਕਰਾਈ ਹੈਗੀ, ਕਿਉਂਕਿ ਬਈ ਗੱਡੀ ਨਾ ਚਮਕ ਲੱਗ ਜਾਂਦੀ ਹੁੰਦੀ ਆ, ਠੀਕ ਹੈ। ਚਮਕਾ ਮਾਰਨ ਲੱਗ ਗਈ ਤਾਂ ਬਾਈ ਜੀ ਆਪਣਾ ਫੇਸ ਦਿਖੂਗਾ, ਠੀਕ ਹੈ। ਕਈ ਵੀਰਾਂ ਨੂੰ ਫਿਰ ਐਂ ਲੱਗੂਗਾ ਬਾਈ ਇਹ ਪੇਂਟ ਕਰਾਈ ਹੋਈ ਆ, ਠੀਕ ਹੈ। ਰਬਿੰਗ ਪਾਲਿਸ਼ ਦਾ ਇਹ ਹੁੰਦਾ ਵੀ ਮਤਲਬ ਉੱਪਰੋਂ ਸਕ੍ਰੈਚ ਚੱਕੇ ਜਾਂਦੇ ਨੇਗੇ, ਮਤਲਬ ਲਿਸ਼ਕਾਂ ਮਾਰਨ ਲੱਗ ਜਾਂਦੀ ਹੁੰਦੀ ਆ ਗੱਡੀ, ਠੀਕ ਹੈ। ਗੱਡੀ ਦੇ ਬਾਈ ਸਾਰੇ ਹਿੱਸੇ ਨਾਲ ਦੇ ਬਾਈ, ਸੀਟ ਕਵਰ ਪਾਏ ਹੋਏ ਨੇ 4500 ਦੇ, ਠੀਕ ਹੈ, 4500 ਦੇ ਸੀਟ ਕਵਰ ਪਾਏ ਹੋਏ ਨੇਗੇ ਬਾਈ ਜੀ। ਮਿਊਜ਼ਿਕ ਸਿਸਟਮ ਚੱਲਦਾ ਹੈਗਾ, ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਨਹੀਂ ਕਾਪੀਰਾਈਟ ਆ ਜੀ, ਤੁਹਾਨੂੰ ਮੈਂ ਸੁਣਾਉਣ ਦਾ ਵੀ ਹਾਂ ਮਿਊਜ਼ਿਕ ਵੀ ਚੱਲਦਾ ਹੈਗਾ। ਬਹੁਤ ਵਧੀਆ ਵੀਰੇ ਵੱਜਦਾ ਹੈਗਾ ਮਿਊਜ਼ਿਕ ਸਿਸਟਮ ਵੀ। ਸੋਹਣੀ ਗੱਡੀ ਆ, ਚੱਕ ਲਓ ਮੇਰਾ ਭਰਾ, ਰੁਪਈਏ ਦਾ ਖਰਚਾ ਨਹੀਂ ਹੈਗਾ ਗੱਡੀ ਦੇ। ਨਹੀਂ ਆਉਂਦੀਆਂ ਹੁੰਦੀਆਂ, ਬਹੁਤ ਲੇਟ ਆਉਂਦੀਆਂ ਨੇ ਇਹ ਜਿਹੀਆਂ ਗੱਡੀਆਂ। ਤੁਹਾਨੂੰ ਮੈਂ ਹੋਰ ਦਿਖਾ ਦੇਣਾ ਹੈਗਾ, ਕਈ ਗੱਡੀਆਂ ਤੇ ਨਾ ਬਾਈ ਜੀ ਆਹ ਉਰੇ ਨਾ ਰੈਸਟਿੰਗ ਸ਼ੁਰੂ ਹੋ ਜਾਂਦੀ ਆ, ਠੀਕ ਹੈ, ਜਰ ਲੱਗਣੀ ਸਟਾਰਟ ਹੋ ਜਾਂਦੀ ਆ ਬਾਈ ਜੀ, ਕਿਤੋਂ ਜਰ ਨਹੀਂ ਹੈਗੀ, ਕੁਛ ਨਹੀਂ ਹੈਗੀ, ਠੀਕ ਹੈ। ਆਹ ਜ਼ਰੂਰ ਆ ਵੀਰੇ ਉੱਪਰ ਹੀ ਹੈਗੀ, ਠੀਕ ਹੈ। ਆਹ ਦਿਖਾ ਦੇ, ਆਹ ਰੇਗ ਮਾਰ ਮਾਰ ਕੇ ਵੀਰੇ ਸੈੱਟ ਹੋ ਜੂ, ਹੋਰ ਕਿਤੇ ਕੁਛ ਨਹੀਂ ਵੀਰੇ। ਬਾਕੀ ਘੈਂਟ ਗੱਡੀ ਪਈ ਆ, ਸੋਹਣੀ ਪਈ ਆ ਬਾਈ, ਠੀਕ ਹੈ। ਰੁਪਈਆ ਯਾਰ ਉੱਤੇ ਲਾਉਣ ਵਾਲਾ ਹੈ ਨਹੀਂ, ਜੇ ਕਿਸੇ ਨੇ ਰੁਪਈਆ ਉੱਤੇ ਲਾਉਣਾ ਹੋਇਆ ਉਹ ਵੀ ਲਾਏ ਬਿੱਲਾਂ ਤੇ ਲੱਗੂਗਾ, ਨਹੀਂ ਕਿਸੇ ਤੇ ਲੱਗਦਾ ਨਹੀਂ। ਸ਼ੀਸ਼ੇ ਵੀ ਤੁਸੀਂ ਸਾਰੇ ਦੇਖ ਲਿਓ, ਡਿੱਗੀ ਦਾ ਫਰੰਟ ਸ਼ੀਸ਼ਾ, ਸਾਈਡ ਵਾਲੇ ਸ਼ੀਸ਼ੇ ਬਾਈ ਜੀ ਗੱਡੀ ਦੇ ਹੁਣ ਤੱਕ ਸਾਰੇ ਸ਼ੀਸ਼ੇ ਨਾਲ ਹੈਗੇ, ਠੀਕ ਹੈ। ਟਾਇਰ ਵਧੀਆ ਪਏ ਨੇਗੇ, ਆ ਦਿਖਾ ਦੇ ਘੱਟੋ ਘੱਟ ਵੀਰੇ ਤੁਸੀਂ ਆਪ ਹੀ ਦੇਖ ਲਓ ਵੀ 85% ਵੀਰੇ ਟਾਇਰਾਂ ਦੀ ਕੰਡੀਸ਼ਨ ਪਈ ਆ ਇਸ ਟਾਈਮ, ਠੀਕ ਹੈ। ਇਹ ਨਹੀਂ ਗੱਡੀ ਦਾ ਸਟਾਰਟ ਕਰ ਦਿਓ, ਖੜ੍ਹ ਜਾਓ, ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ ਵੀਰੇ ਚੱਲਦਾ ਕਿ ਨਹੀਂ। ਵੀਰੇ ਮਾਡਲ ਆ, ਕਿਸੇ ਨੇ ਪਾਸਿੰਗ ਕਰਾਉਣੀ ਕਰਾ ਲਿਓ, ਹੋ ਜਾਊਗੀ, ਠੀਕ ਹੈ। 97 ਮਾਡਲ ਦੀਆਂ, 98 98 ਮਾਡਲ ਦੀਆਂ ਵੀਰੇ ਪਾਸਿੰਗਾਂ ਹੋ ਰਹੀਆਂ ਨੇ ਇਸ ਟਾਈਮ।
ਕੋਈ ਚੱਕਰ ਵਾਲੀ ਗੱਲ ਨਹੀਂ। ਬਹੁਤ ਵੀਰ ਕਰਾਈ ਵੀ ਬੈਠੇ ਨੇ, ਪਰ ਅਸੀਂ ਪੁੱਛਣ ਗਏ ਸੀਗੇ, ਉਹ ਕੀ ਆ ਨਾ, ਉਹਨਾਂ ਸਾਈਟ ਬੰਦ ਸੀ ਵੀਰੇ ਜੀ, ਸਾਈਟ ਬੰਦ ਸੀਗੀ। ਤੇ ਆਪਣੇ ਵੀਰੇ ਨਹੀਂ ਕਿਉਂ ਥੋੜੀ ਚੱਲ ਰਹੇ ਹੈਗੇ, ਠੀਕ ਹੈ। ਤੁਸੀਂ ਆਪੇ ਕਰਾ ਲਿਓ ਸਭ ਕੁਝ, ਠੀਕ ਹੈ। ਯਾਰ ਜੇ ਕਹਿੰਦਾ ਨਾ ਵੀ A1 ਗੱਡੀ ਆ ਤਾਂ A1 ਹੀ ਹੈਗੀ, ਜਿਹੜਾ ਕੁਝ ਤੁਹਾਨੂੰ ਦੱਸਿਆ ਹੈਗਾ ਉਹ ਹੋ ਜਾਊਗਾ। ਆਹ ਦਿਖਾ ਦੇ ਵੀਰੇ ਇੱਕ ਵਾਰੀ, ਹਨਾ, ਠੀਕ ਹੈ। ਆਹ ਓਰੀਜਨਲ ਕਰਕੇ ਵੀਰੇ ਅਸੀਂ ਛੇੜਖਾਨੀ ਕੀਤੀ ਨਹੀਂ ਇਹਦੇ ਨਾਲ, ਠੀਕ ਹੈ, ਵੀ ਨਹੀਂ ਤਾਂ ਇਹਦੇ ਵੀ ਅਸੀਂ ਪੇਂਟ ਮਰਾਨ ਦੇ, ਠੀਕ ਹੈ। ਇਹ ਓਰੀਜਨਲ ਕਰਕੇ ਬਈ ਇਹਦਾ ਕੁਝ ਨਹੀਂ ਕੀਤਾ ਹੈਗਾ ਅਸੀਂ, ਠੀਕ ਹੈ। 4 ਮਾਡਲ ਆ, ਦੂਜੇ ਨਾਮ ਗੀ, ਸਰਕਾਰੀ ਨੰਬਰ ਪਲੇਟਾਂ ਨੇ, ਗੁਰਦਾਸਪੁਰ ਤੱਕ ਅੰਮ੍ਰਿਤਸਰ ਤੱਕ ਘੁੰਮਿਆ ਏ, ਸਾਨੂੰ ਕਿਸੇ ਨੇ ਰੋਕਿਆ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਹੋਰ ਤਾਂ ਵੀਰੇ ਵਾਲੀਆਂ ਗੱਲਾਂ ਆਪਾਂ ਨੂੰ ਆਉਂਦੀਆਂ ਨਹੀਂ ਹੈਗੀਆਂ, ਠੀਕ ਹੈ। ਜਿਹੜੀ ਦੀ ਗੱਡੀ ਬਾਰੇ ਗੱਲਬਾਤ ਸੀਗੀ ਦੱਸਤੀ ਤੁਹਾਨੂੰ। ਰੇਟ ਬਾਈ, ਰੇਟ 45,000 ਲੱਗਿਆ ਹੋਇਆ, ਆਪਾਂ 48,000 ਦੀ ਦੇ ਦੇਣੀ ਆ, ਕਿਉਂਕਿ ਗੱਡੀ ਸਾਰੀ ਓਰੀਜਨਲ ਆ। ਵੀਡੀਓ 'ਚ ਵੀ ਦਿਖਾਤੀ, ਲਾਈਵ 'ਚ ਵੀ ਦਿਖਾਤੀ, ਜਿਹੜੇ ਵੀਰ ਹੁਣ ਆਏ ਚੈੱਕ ਕਰਾ ਦਿਓ ਉਹਨਾਂ ਨੂੰ ਵੀਰੇ, ਹਨਾ। ਵੀਰ ਹੁਣ ਕਈ ਪੁੱਛ ਰੇਟ, ਗੱਡੀ ਦੇ ਸਾਰੇ ਹਿੱਸੇ ਨਾਲ, ਗੱਡੀ ਸਾਰੀ ਰੰਗ ਪੇਂਟ ਦੀ ਓਰੀਜਨਲ ਆ, ਟਾਇਰ 85 ਪੈਸੇ ਨੇਗੇ, ਗੱਡੀ ਦੇ ਸੀਟ ਕਵਰ ਨਵੇਂ ਨੇਗੇ, ਮਿਊਜ਼ਿਕ ਸਿਸਟਮ ਚੱਲਦਾ, ਗੱਡੀ 81,000 ਚੱਲੀ ਹੋਈ ਆ। ਹੋਰ ਕੀ ਚਾਹੀਦਾ, ਚੱਕ ਲਓ ਮੇਰਾ ਭਰਾ, ਗੱਡੀ ਸਾਰੀ ਹੀ ਓਰੀਜਨਲ ਆ ਗਈ, ਕੁਛ ਨਹੀਂ ਕਰਾਇਆ ਹੋਇਆ, ਕਿਤੋਂ ਜਰਨੀ ਲੱਗੀ ਹੋਈ, ਕੁਛ ਨਹੀਂ ਹੋਇਆ ਹੋਇਆ। ਬਾਈ ਦਿਖਾ ਦੇ ਅੰਦਰੋਂ ਵੀ ਮਾੜਾ ਜਿਹਾ ਝਾਤੀ ਮਰਾ ਦੇ, ਸੋਹਣੀ ਗੱਡੀ ਆ ਗਈ, ਕਿਸੇ ਵੀਰ ਨੇ ਲੈਣੀ ਹੈਗੀ। ਡਿਸਟ੍ਰਿਕਟ ਸੰਗਰੂਰ, DHURI ਸ਼ਹਿਰ ਦੇ ਨਾਲ ਪਿੰਡ ਆਗਾ। ਮੋਬਾਈਲ ਨੰਬਰ 98769 34843, 98769 34843 ਮੋਬਾਈਲ ਨੰਬਰ ਆਗਾ। ਕਿਸੇ ਵੀਰ ਨੇ ਗੱਲਬਾਤ ਕਰਨੀ ਆ ਤਾਂ ਮੇਰਾ ਭਰਾ ਗੱਡੀ ਲੈ ਜਿਓ। ਪਹਿਲਾਂ ਬਹੁਤ ਵੀਰਾਂ ਨੇ ਇੱਕ ਨਾ ਅਸੀਂ 32,000 ਦੀ ਬਾਈ ਮਰੂਤੀ ਪਾਈ ਸੀ, ਬਹੁਤ ਵੀਰ ਕਹਿੰਦੇ ਬਾਈ ਇੰਨੀ ਜਲਦੀ ਕਿਵੇਂ ਵਿਕ ਗਈ। ਬਾਈ ਜੀ 2 ਘੰਟਿਆਂ ਦੇ ਵਿੱਚ ਗੱਡੀ ਵੇਚਤੀ ਤੇ ਆਪਾਂ ਉਹ ਹੈਗੀ ਸੀ 2000 ਮਾਡਲ, ਠੀਕ ਹੈ, 2002 ਵੀ ਨਹੀਂ ਸੀ, 2000 ਬਾਈ ਜੀ 32,000 ਦੀ ਬੰਦਾ ਸੰਗਰੂਰ ਦਾ ਸੀਗਾ ਸਾਡੇ ਏਰੀਏ ਦਾ ਹੀ, ਉਹ ਵੀਰੇ ਗੱਡੀ ਲੈ ਗਿਆ ਸੀਗਾ। ਬਹੁਤ ਵੀਰ ਕਹਿੰਦੇ ਬਾਈ ਤੁਸੀਂ ਆਪਦੇ ਦੋਸਤਾਂ ਨੂੰ ਦੇਤੀ, ਬਾਈ ਜਾ ਕੇ ਬੰਦੇ ਕੋਲ ਚੈੱਕ ਕਰ ਲਓ, ਮੈਂ ਨੰਬਰ ਦੇ ਦੂੰਗਾ, ਠੀਕ ਹੈ। ਉਹਦੇ ਕੋਲ ਸਟਾਂਪ ਪਿਆ ਹੋਊ, ਤੁਹਾਨੂੰ ਪਤਾ ਲੱਗ ਜੂ ਵੀ ਵੀਰੇ ਗੱਡੀ ਲਈ ਇਹਨਾਂ ਨੇ ਕਿੰਨੀ ਤਰੀਕ ਨੂੰ ਲਈ ਆ, ਠੀਕ ਹੈ। ਬਾਕੀ ਫੇਕ ਕੰਮ ਆਪਣੇ ਕੋਲ ਹੈ ਨਹੀਂਗਾ ਵੀ ਗੱਡੀ ਪਾਤੀ ਹਨਾ, ਬਾਅਦ ਵਿੱਚ ਕਹੀ ਜਾਣਾ ਬਾਈ ਵਿਕ ਗਈ। ਜਦੋਂ ਗੱਡੀ ਵਿਕ ਗਈ ਆਪਾਂ ਕਹਾਂਗੇ ਵਿਕ ਗਈ, ਠੀਕ ਹੈ। ਜਦੋਂ ਆਪਣੇ ਕੋਲ ਗੱਡੀ ਖੜੀ ਹੈ ਤਾਂ ਖੜੀ ਹੈ ਬਾਈ, ਠੀਕ ਹੈ। ਯਾਰ ਆਹ ਤੁਹਾਨੂੰ ਮੈਂ ਦਿਖਾਇਆ ਨਾ ਵਾਈਪਰ ਵੂਪਰ ਬਾਈ, ਲਾਈਟਾਂ ਲੂਟਾਂ ਯਾਰ ਸਾਰਾ ਕੁਝ ਚੱਲਦਾ ਗਾ, ਠੀਕ ਹੈ। ਹੁਣ ਮੈਂ ਤਾਂ ਜ਼ਿਆਦਾ ਬੋਲਿਆ ਨਹੀਂ ਜਾਂਦਾ। ਤਾਂ ਬਾਈ ਕਿਵੇਂ ਲੱਗੀ ਵੀਡੀਓ ਉੱਤੇ ਸ਼ੇਅਰ ਕਰ ਦਿਓ ਦੱਬ ਕੇ, ਤੇ ਬਾਈ ਜੀ ਵੀਡੀਓ ਪਾਵਾਂਗੇ, ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਦੀ ਜਾਂਦੀ ਹੈ ਗੱਡੀ। ਤੇ ਬਾਈ ਕਰ ਲਿਓ ਗੱਲਬਾਤ। ਹੈ, ਸਤਿ ਸ਼੍ਰੀ ਅਕਾਲ ਜੀ।